ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦਾ ਕੋਈ ਤੁਸੀਂ ਤਰੀਕਾ ਦੱਸ ਦਿਓ। ਮੈਂ ਆਪਣਾ ਨੰਬਰ ਵੀ ਤੁਹਾਨੂੰ ਦੇ ਦੇਣਾ ਵੀ ਜੇ ਸ਼ਾਇਦ ਮੈਨੂੰ ਨਾ ਆਉਂਦਾ ਹੋਵੇ। ਆਪਾਂ ਆਪਣੀ ਐਸੋਸੀਏਸ਼ਨ ਦੇ ਲੈਟਰ ਹੈਡ ਤੇ ਬਾਈ ਪੋਸਟ ਚਿੱਠੀਆਂ ਕਰ ਸਕਦੇ ਹਾਂ, ਮੇਲ ਕਰ ਸਕਦੇ ਹਾਂ, ਹੋਰ ਕਿਸ ਤਰੀਕੇ ਦੀ ਮੰਗ ਪੱਤਰ ਅਸੀਂ ਦੇ ਸਕਦੇ ਹਾਂ। ਸਾਰਾ ਕੁਝ ਦਿੱਤਾ ਕਿ ਸਾਨੂੰ ਮਿਲ ਕੇ ਅਸੀਂ ਇਹਨਾਂ ਨੂੰ ਪੁੱਛਿਆ ਜਾਵੇ ਵੀ ਸਾਡਾ ਕੋਈ ਡਿਸੀਜਨ ਦਿਓ, ਵੀ ਸਾਨੂੰ ਜੇ ਇਹ ਚਿੱਠੀ ਦਿੱਤੀ ਹੈ, ਇਹ ਤੇ ਲਿਖਿਆ ਵੀ ਇਹਨਾਂ ਨੂੰ ਤਰਸ ਦੇ ਆਧਾਰ ਤੇ ਬਹਾਲ ਕੀਤਾ ਜਾਵੇ। ਫਿਰ ਸਾਨੂੰ ਕਹਿੰਦੇ ਜੀ ਤੁਸੀਂ ਐਫੀਡੇਵਿਟ ਦੇ ਦਿਓ ਕਿ ਅਸੀਂ ਪਿਛਲਾ ਬਕਾਇਆ ਨਹੀਂ ਲਾਵਾਂਗੇ ਤਾਂ ਤੁਹਾਨੂੰ ਬਹਾਲ ਕਰਦਾ ਸੀ। ਉਹ ਵੀ ਬੰਦੇ ਮੁਲਾਜ਼ਮ ਸਾਡੇ ਕਹਿੰਦੇ ਵੀ ਚਲੋ ਅਸੀਂ ਪਿਛਲਾ ਲੈਂਦੇ, ਸਰਕਾਰ ਦੇ ਖਜ਼ਾਨੇ ਤੇ ਬੋਝ ਨਹੀਂ ਪਾਉਂਦੇ, ਸਾਨੂੰ ਹੁਣ ਨੌਕਰੀ ਤੇ ਰੱਖਿਆ ਜਾਵੇ, ਅਸੀਂ ਪਿਛਲਾ ਨਹੀਂ ਲੈਂਦੇ। ਫਿਰ ਕੋਈ ਸੁਣਵਾਈ ਨਹੀਂ। ਹੁਣ ਤੁਸੀਂ ਦੱਸਿਆ ਜਾਵੇ, ਅਸੀਂ ਇਸੇ ਕਰਕੇ ਗੁਹਾਰ ਲਾਉਂਦੇ ਹਾਂ। ਇੱਕ ਪਾਸੇ ਤੇ ਸੀਐਮ ਸਾਹਿਬ ਕਹਿੰਦੇ ਨੇ ਕਿ ਮਿਲੋ ਜੀ, ਮਿਲੋ ਜੀ, ਮਿਲੋ ਜੀ, ਜਦੋਂ ਮਰਜ਼ੀ ਆ ਕੇ ਮਿਲੋ। ਦੱਸੋ ਮੈਨੂੰ ਕਦੋਂ ਮਿਲਿਆ ਜਾ ਸਕਦਾ? ਅਸੀਂ ਪੁੱਛਦੇ ਸੀਐਮ ਸਾਹਿਬ ਨੂੰ, ਆਹ ਇਲੈਕਸ਼ਨਾਂ ਜਦੋਂ ਜਿਮਨੀ ਚੋਣ ਸੀ ਉਦੋਂ ਆਏ ਸਾਡੇ ਕੋਲ ਜਾਂ ਉਦੋਂ ਮਿਲ ਸਕੇ, ਉਸ ਤੋਂ ਬਾਅਦ ਕੋਈ ਨਹੀਂ। ਹੁਣ ਆਹ ਇਲੈਕਸ਼ਨ ਦੁਬਾਰਾ ਆ ਗਏ ਨੇ, ਹੁਣ ਇਹਨਾਂ ਨੇ ਫੇਰ ਸਾਨੂੰ ਮਿਲਣਾ ਹੈ, ਹੁਣ ਇੱਦਾਂ ਦੀ ਗੋਲੀ ਸਾਨੂੰ ਫੇਰ ਦੇਣੀ ਹੈ। ਤੇ ਜਿਹੜੇ ਇਹਨਾਂ ਦੇ ਚਹੇਤੇ ਖਾਸ ਨੇ, ਉਹ ਸਾਡੇ ਕੋਲ ਮੁਲਾਜ਼ਮ ਐਸੇ ਵੀ ਬੈਠੇ ਨੇ, ਜ਼ਿਆਦਾ ਵੀ ਵੱਡੀ ਗੱਲ ਨਹੀਂ, ਕੋਈ ਪੰਦਰਾਂ ਸੋਲਾਂ ਮੁਲਾਜ਼ਮ ਨੇ ਜਿਹੜੇ ਬਰੀ ਹੋਏ ਨੇ ਔਰ ਉਹਨਾਂ ਨੂੰ ਵੀ ਬਹਾਲ ਨਹੀਂ ਕੀਤਾ ਜਾ ਸਕਦਾ। ਦੱਸੋ ਅਸੀਂ ਕੀ ਕਰੀਏ, ਕਿੱਥੇ ਰੋਈਏ ਜਾ ਕੇ? ਔਰ ਫਿਰ ਸਰਕਾਰ ਦੀਆਂ ਕੋਝੀਆਂ ਚਾਲਾਂ ਜਿਹੜੀਆਂ ਹੁੰਦੀਆਂ, ਸਰਕਾਰ ਫਿਰ ਉਹਨਾਂ ਹਥਿਆਰਾਂ ਤੇ ਵੀ ਆ ਜਾਂਦੀ ਹੈ ਕਿ ਜਿਸ ਤਰ੍ਹਾਂ ਸਾਡੀ ਜਥੇਬੰਦੀ ਪੰਜਾਬ 'ਚ ਖੜੀ ਹੋਈ, ਇੱਕ ਨਾਲ ਹੋਰ ਜਥੇਬੰਦੀ ਖੜੀ ਕਰਤੀ ਇਹਨਾਂ ਦੇ ਨਾਲ ਕਿ ਇਹ ਆਪਸ 'ਚ ਲੜਨ ਲੱਗ ਪੈਣ ਤੇ ਸਾਡੇ ਵਾਲਾ ਮਸਲਾ ਜਿਹੜਾ ਵਿੱਚੇ ਰਹਿ ਜਾਵੇ। ਔਰ ਉਹ ਮੁਲਾਜ਼ਮ ਫਿਰ ਵੀ ਜਾ ਕੇ ਉਹਨਾਂ ਨੂੰ ਜਦੋਂ ਪਤਾ ਲੱਗਾ ਵੀ ਇਹ ਆਪੋਜੀਸ਼ਨ ਨੇ ਜਾਣ ਕੇ ਸਰਕਾਰ ਵੱਲੋਂ ਖੜੀ ਕੀਤੀ ਹੈ, ਉਹ ਛੱਡ ਕੇ ਪਿੱਛੇ ਆ ਗਏ। ਅਸੀਂ ਸਰਕਾਰ ਕੋਲੋਂ ਹਜੇ ਵੀ ਮੰਗ ਕਰਦੇ ਹਾਂ ਕਿ ਸਾਨੂੰ ਨਾ ਕੀਤਾ ਜਾਵੇ। ਉਹ ਜਿਹੜੇ ਕੀਤੇ ਨੇ ਪੱਚੀ ਪੱਚੀ ਸਾਲ, ਤੀਹ ਤੀਹ ਸਾਲ ਨੌਕਰੀਆਂ ਕੀਤੀਆਂ ਮੁਲਾਜ਼ਮਾਂ ਨੇ, ਅੱਤਵਾਦ ਪੂਰਾ ਹੰਢਾਇਆ, ਔਰ ਜੇ ਕੋਈ ਪਰਚਾ ਦਰਜ ਹੋ ਗਿਆ ਉਹਨੂੰ ਤੁਸੀਂ ਰਿਟਾਇਰਮੈਂਟ ਦੇ ਬੈਨੀਫਿਟ ਦੇ ਦਿਓ, ਜਬਰੀ ਰਿਟਾਇਰ ਕਰ ਦਿਓ। ਕੁਛ ਸੀਨੀਅਰ ਮਿਹਰਬਾਨ ਅਫਸਰ ਇਹੋ ਜਿਹੇ ਹੋਏ ਨੇ ਜਿਨ੍ਹਾਂ ਨੇ ਦੇਖਿਆ ਵੀ ਸਜ਼ਾ ਹੋ ਗਈ, ਉਹਨੂੰ ਉਸ ਤੋਂ ਪਹਿਲਾਂ ਰਿਟਾਇਰਮੈਂਟ ਦੇ ਬੈਨੀਫਿਟ ਦੇ ਦਿੱਤੇ। ਇੱਕ ਐਫ ਆਈ ਆਰ ਦਰਜ ਹੋਣ ਤੇ ਤੁਸੀਂ ਡਿਸਮਿਸ ਕਰ ਦਿੰਦੇ ਬੰਦੇ ਨੂੰ, ਉਹ ਬੰਦਾ ਇੱਕ ਜਗ੍ਹਾ ਨਹੀਂ ਕ੍ਰਿਮੀਨਲ ਹੋ ਗਿਆ, ਉਹ ਬੰਦਾ ਦੋ ਜਗ੍ਹਾ ਤੇ ਕ੍ਰਿਮੀਨਲ ਵੀ ਤਿੰਨ ਤੇ ਹੋ ਜਾਂਦਾ। ਉਹ ਤਿੰਨ ਤੇ ਕਿੱਦਾਂ ਹੋ ਜਾਂਦਾ? ਇੱਕ ਤੇ ਐਫ ਆਈ ਆਰ ਦਰਜ ਹੋ ਗਈ, ਤੁਸੀਂ ਉਹਨੂੰ ਕ੍ਰਿਮੀਨਲ ਬਣਾਤਾ, ਇੱਕ ਹੋ ਗਈ। ਦੂਜੇ ਪਾਸੇ ਉਹਨੇ ਜੇ ਕਿਤੇ ਕੋਈ ਬੈਂਕ ਤੇ ਲੋਨ ਲਿਆ, ਘਰ ਬਣਾਇਆ ਹੁੰਦਾ ਜਾਂ ਕੋਈ ਬੱਚਿਆਂ ਨੂੰ ਪੜ੍ਹਨ ਵਾਸਤੇ ਲਿਆ ਹੁੰਦਾ, ਉਹਦੀ ਇੱਕਦਮ ਕਿਸ਼ਤ ਬੰਦ ਹੋ ਜਾਂਦੀ, ਉਧਰੋਂ ਕ੍ਰਿਮੀਨਲ ਹੋ ਗਿਆ। ਤੀਜੇ ਨੰਬਰ ਤੇ ਬੱਚਿਆਂ ਨੂੰ ਫੀਸਾਂ ਕਿੱਥੋਂ ਦਊਗਾ? ਕਿਤੇ ਹੋਰ ਲੈਣਾ ਦੇਣਾ, ਕਿਤੇ ਰਿਸ਼ਤੇਦਾਰ ਜੀ ਕਿਸੇ ਕੋਲ ਲਿਆ ਹੁੰਦਾ, ਉਹ ਦੇਣਾ, ਤਿੰਨ ਜਗ੍ਹਾ ਕ੍ਰਿਮੀਨਲ ਹੋ ਗਿਆ। ਉਹਦਾ ਕੌਣ ਜ਼ਿੰਮੇਵਾਰ ਹੈ? ਜੇ ਉਹਨੇ ਵੀਹ ਸਾਲ ਪਲੱਸ ਨੌਕਰੀ ਕੀਤੀ ਹੈ, ਘੱਟ ਤੋਂ ਘੱਟ ਤੁਸੀਂ ਉਹਨੂੰ ਰਿਟਾਇਰਮੈਂਟ ਤੇ ਦੇ ਦਿਓ। ਉਹਦੀ ਪੂਰੀ ਰਿਟਾਇਰਮੈਂਟ ਨਹੀਂ, ਉਹਦੀ ਜਿਹੜੀ ਬਣਦੀ ਰਿਟਾਇਰਮੈਂਟ ਦੇ ਬੈਨੀਫਿਟ ਤੇ ਦਿਓ ਉਹਨੂੰ। ਸਾਡੇ ਚੱਕਰ ਕਟਾ ਕਟਾ ਕੇ ਸਾਨੂੰ ਕਰ ਕਰ ਜਿਹੜੇ ਇਹਨਾਂ ਦੇ ਚਹੇਤੇ ਨੇ, ਉਹ ਉਮਰ ਕੈਦ ਸਜ਼ਾ ਵਾਲੇ ਵੀ ਨੌਕਰੀ ਕੀਤੀ ਉਹਨਾਂ ਨੇ ਪੈਨਸ਼ਨ ਲਈ, ਐਟ ਪ੍ਰੈਜ਼ੈਂਟ ਹੁਣ ਵੀ ਸਜ਼ਾ ਜਾਬਤਾ ਨੌਕਰੀ ਕਰ ਰਹੇ ਨੇ, ਸੱਤ ਸੱਤ ਸਾਲ ਸਜ਼ਾ ਹੋਈ। ਉਹ ਦੂਰ ਤੇ ਜਾ ਕੇ ਮੈਂ ਤੇ ਸਰਕਾਰ ਦੇ ਮੰਤਰੀਆਂ ਦੀ ਗੱਲ ਕਰਨਾ ਆ। ਹੁਣੇ ਤੁਹਾਨੂੰ ਪਤਾ ਸਾਰਾ ਅਰੋੜੇ ਸਾਹਿਬ ਨੂੰ ਸਜ਼ਾ ਹੋਈ ਹੈ, ਉਹ ਬਣੇ ਐਮ ਐਲ ਏ ਹੈ, ਇਸ ਵੇਲੇ ਕੈਬਨਿਟ ਮੰਤਰੀ ਹੈ। ਉਹ ਜੇ ਇਹਨਾਂ ਦੇ ਸਜ਼ਾ ਜਾਬਤਾ ਮੰਤਰੀ ਕੈਬਨਿਟ ਮੰਤਰੀ ਬਣ ਸਕਦੇ ਨੇ ਤੇ ਸਾਡੇ ਮੁਲਾਜ਼ਮਾਂ ਨੂੰ ਕੀ ਹੈ ਨਾ, ਨੌਕਰੀ ਕੀਤੀ ਹੈ।
ਜਦੋਂ ਗੋਲੀ ਚੱਲਦੀ ਉਦੋਂ ਕੌਣ ਖੜਦਾ ਸੀ, ਦੱਸਿਆ ਜਾਵੇ ਮੈਨੂੰ। ਨੌਕਰੀਆਂ ਕੀਤੀਆਂ ਇਹਨਾਂ ਨੇ, ਸਾਡੇ ਅਫਸਰਾਂ ਨੇ ਕੀਤੀਆਂ ਨੌਕਰੀਆਂ, ਅੱਜ ਕਰਕੇ ਰਿਟਾਇਰ ਹੋਏ ਨੇ ਸਜ਼ਾ ਯਾਫਤਾ ਨੌਕਰੀ ਕਰਕੇ। ਆਹ ਹੁਣੇ ਤੁਸੀਂ ਪਿੱਛੇ ਵੀ ਦੇਖਿਆ ਹੋਣਾ, ਪਰਚੇ ਦਰਜ ਚ ਉਮਰਾ ਨੰਗਲ ਸਾਹਿਬ ਨੂੰ ਰੀਇੰਸਟੇਟ ਕੀਤਾ। ਮੈਂ ਤੇ ਖੁੱਲ੍ਹ ਕੇ ਓਪਨਲੀ ਬੋਲਾਂਗਾ ਔਰ ਮੈਂ ਸਰਕਾਰ ਨੂੰ ਵੀ ਇਹ ਕਹਾਂਗਾ, ਜੇ ਸਾਡੀ ਸਰਕਾਰ ਨੇ ਨਾ ਸੁਣਵਾਈ ਕੀਤੀ, ਅਜੇ ਤੱਕ ਵੀ ਟਾਈਮ ਹੈਗਾ, ਅਸੀਂ ਕਹਿੰਦੇ ਸਰਕਾਰ ਸਾਨੂੰ ਐਜੀਟੇਸ਼ਨ ਨਵੀਂ ਸ਼ੁਰੂ ਨਾ ਕਰਨੀ ਪਏ। ਔਰ ਇਲੈਕਸ਼ਨ ਹੁਣ ਐਮਪੀ ਦੇ ਹੋਣੇ ਨੇ, ਤੁਹਾਨੂੰ ਸਾਰਿਆਂ ਨੂੰ ਪਤਾ। ਉਸ ਉਹਨਾਂ ਇਲੈਕਸ਼ਨਾਂ ਦੇ ਵਿੱਚ ਡਿਊਟੀ ਸਾਡੀ ਪੰਜਾਬ ਪੁਲਿਸ ਨੇ ਹੀ ਕਰਨੀ ਹੈ ਨਾ। ਜੇ ਉਹ ਜੇ ਧੱਕਾ ਚੱਲਦਾ ਤਾਂ ਫਿਰ ਪੁਲਿਸ ਨੇ ਹੀ ਧੱਕਾ ਕਰਾਉਣਾ। ਜੇ ਜਿਤਾ ਸਕਦੀ ਤਾਂ ਹਰਾ ਵੀ ਸਕਦੀ ਹੈ, ਸਾਰਾ ਕੁਝ ਕਰ ਸਕਦੀ ਹੈ। ਇਹ ਕਹਿੰਦੇ ਨਾ ਤੇਰਾਂ ਪਲੱਸ ਸੀਟਾਂ, ਜੇ ਇੱਕ ਵੀ ਸੀਟ ਫਿਰ ਲੈ ਜਾਣਗੇ ਫਿਰ ਦੇਖ ਲਾਂਗੇ ਫਿਰ ਕੀ ਹੋਊਗਾ। ਐਦਾਂ ਨਹੀਂ ਹੁੰਦਾ। ਅਸੀਂ ਤੇ ਸਰਕਾਰ ਨੂੰ ਚੇਤਾਵਨੀ ਨਹੀਂ ਦਿੰਦੇ, ਸਰਕਾਰ ਕੋਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਘੱਟ ਤੋਂ ਘੱਟ ਇਹ ਤੇ ਸੁਣਵਾਈ ਹੋ ਜਾਵੇ। ਪੈਂਟ ਗੈਰ ਹਾਜ਼ਰੀ ਤੋਂ ਡਿਸਮਿਸ ਬੰਦਿਆਂ ਨੂੰ ਬਹਾਲ ਕੀਤਾ ਜਾਵੇ। ਇਹ ਗੱਲਬਾਤ ਬਾਕੀ ਸਾਡੇ ਲੀਗਲ ਐਡਵਾਈਜ਼ਰ ਸਾਹਿਬ ਰਾਜਕੁਮਾਰ ਜੀ ਤੁਹਾਡੇ ਨਾਲ ਕਰਦੇ ਗੱਲ ਡਿਟੇਲ।
ਆਪਣੀਆਂ ਸਾਰੀਆਂ ਦੁੱਖ ਤਕਲੀਫਾਂ, ਮੰਗਾਂ ਬਾਰੇ ਦੱਸ ਰਹੇ ਹਾਂ ਔਰ ਇਹਨਾਂ ਵੀਰਾਂ ਦੀ ਮਦਦ ਨਾਲ ਹੀ ਸਾਡਾ ਕੋਈ ਕੰਮ ਮੈਨੂੰ ਲੱਗਦਾ ਸਿਰੇ ਚੜ੍ਹੇਗਾ। ਗੱਲ ਕਰੀਬ ਦੋ ਸਾਲ ਪਹਿਲਾਂ ਦੀ ਅਸੀਂ ਇਹ ਸੰਸਥਾ ਬਣਾਈ ਆ, ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਰਜਿਸਟਰਡ ਹੈ। ਸਾਡੇ ਪ੍ਰਧਾਨ ਜੀ ਸਰਦਾਰ ਭੁਪਿੰਦਰ ਸਿੰਘ ਨੇ ਬਾਕੀ ਸਾਰਾ ਕੁਛ ਸਪਸ਼ਟ ਕਰ ਹੀ ਦਿੱਤਾ ਤੁਹਾਨੂੰ ਵੀ ਇਹਨਾਂ ਨਾਲ ਕੀ ਕੀ ਧੱਕੇਸ਼ਾਹੀਆਂ ਹੋਈਆਂ। ਮੇਰੀ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਜੀ ਅੱਗੇ, ਗ੍ਰਹਿ ਵਿਭਾਗ ਅਤੇ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਗੌਰਵ ਆਜ਼ਾਦ ਜੀ ਅੱਗੇ ਬੇਨਤੀ ਹੈ ਕਿ ਇਹਨਾਂ ਦੀਆਂ ਦੁੱਖ ਤਕਲੀਫਾਂ ਨੂੰ, ਇਹਨਾਂ ਦੇ ਘਰੇਲੂ ਹਾਲਾਤਾਂ ਨੂੰ ਦੇਖ ਕੇ ਇਹਨਾਂ ਦੀਆਂ ਅਪੀਲਾਂ ਜਿਹੜੀਆਂ ਜਿਹੜੀ ਜਿਹੜੀ ਇਹ ਪਾ ਰਹੇ ਆ, ਕੋਈ ਇੱਕ ਕਮੇਟੀ ਬਣਾ ਕੇ, ਪੰਜ ਮੈਂਬਰੀ ਕਮੇਟੀ ਬਣਾ ਕੇ ਇਹਨਾਂ ਦੀ ਅਪੀਲਾਂ ਦੀ ਸੁਣਵਾਈ ਕੀਤੀ ਜਾਵੇ। ਇੱਕ ਸੌ ਵੀਹ ਪੰਜੀ ਬੰਦੇ ਸਜ਼ਾ ਜਾ ਵਾਲੇ ਜਿਹੜੇ ਆ, ਤੁਸੀਂ ਖੁਦ ਹੱਥ ਵੱਢ ਕੇ ਦੇ ਰਹੇ ਹੋ ਹਾਈ ਕੋਰਟ ਦੇ ਵਿੱਚ ਵੀ ਇੰਨੇ ਬੰਦੇ ਸਾਡੇ ਸਜ਼ਾ ਜਾਬ ਪੂਰੇ ਪੰਜਾਬ ਦੇ ਨੌਕਰੀ ਕਰ ਰਹੇ ਆ। ਇਹਨਾਂ ਨੂੰ ਅੰਡਰ ਟਰਾਇਲ ਵਾਲਿਆਂ ਨੂੰ ਬੰਦਿਆਂ ਨੂੰ ਘਰ ਬਹਾਤਾ ਜਿਹਦੇ ਜਿਹਨਾਂ ਦੇ ਖਿਲਾਫ ਪਰਚੇ ਦਰਜ ਹੋਏ। ਇੱਕ ਛੋਟੀ ਛੋਟੀ ਗੈਰ ਹਾਜ਼ਰੀ ਆ, ਇਹਨਾਂ ਵਾਸਤੇ ਵੀ ਕੋਈ ਜਿਹੜੇ ਕੋਈ ਬਾਕੀ ਬੰਦੇ ਤੁਸੀਂ ਬਹਾਲ ਕਰਤੇ ਆ ਗੈਰ ਹਾਜ਼ਰੀ ਵਾਲੇ, ਇਹਨਾਂ ਦੇ ਵੀ ਤਰਸ ਦੇ ਆਧਾਰ 'ਤੇ ਇਹਨਾਂ ਦੀ ਵੀ ਸੁਣਵਾਈ ਕਰੋ।